ਕਿ ਜੀਵਨ ਜਿਹੜਾ ਜਿਹੜਾ ਜੀਵ ਪੈਦਾ ਹੋਇਆ, ਉਸਨੇ ਜਾਣਾ, ਇਹ ਅਟਲ ਸਚਾਈ ਹੈ। ਮੌਤ ਤੋਂ ਭੈ ਨਹੀਂ ਰੱਖਣਾ ਚਾਹੀਦਾ, ਲੇਕਿਨ ਵਰਤਮਾਨ ਜੀਵਨ ਨੂੰ ਸੁਖਮਈ ਕਿਸ ਤਰ੍ਹਾਂ ਬਣਾਉਣਾ, ਜਿਹੜਾ ਜੀਵਨ ਮਿਲਿਆ ਉਹਨੂੰ ਭੈ ਮੁਕਤ, ਅਤਿਆਚਾਰ ਮੁਕਤ ਔਰ ਵਿਕਾਸ ਯੁਕਤ ਨਵ ਨਵੀਆਂ ਖੋਜਾਂ ਜਿਹੜੀਆਂ ਉਹ ਕਰਨ ਦੇ ਲਈ, ਕਿਉਂਕਿ ਇੱਕ ਖੋਜ ਕੀਤੀ ਹੈ ਬੁੱਧ ਨੇ ਛੇ ਸਾਲ ਚਾਰ ਹਫ਼ਤਿਆਂ ਦੀ ਘੋਰ ਸਾਧਨਾ ਤੋਂ ਬਾਅਦ ਜਿਹੜਾ ਉਹਨੂੰ ਗਿਆਨ ਹੋਇਆ, ਉਹ ਇਹੀ ਹੈ ਕਿ ਮਨੁੱਖ ਦੁਖੀ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਦੂਸਰੇ ਦਾ ਧਨ ਲੁੱਟਣ ਕਰਕੇ, ਦੂਸਰੇ ਨੂੰ ਮਾਰਨ ਕਰਕੇ, ਦੂਸਰੇ ਨੂੰ ਹੱਤਿਆ ਕਰਨ ਕਰਕੇ ਉਸ ਨੂੰ ਅੱਧੇ ਅੰਦਰ ਆਪਣੇ ਵੀ ਭੈ ਹੁੰਦਾ। ਤੇ ਇਹ ਜਿਹੜਾ ਨਾਟਕ ਰਾਹੀਂ ਤੁਸੀਂ ਬਹੁਤ ਵਧੀਆ ਬੱਚਿਆਂ ਨੇ ਦਿਖਾਇਆ, ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਮ ਸਮ ਬਸੇ ਰਵਿਦਾਸ ਰਹੇ ਪ੍ਰਸੰਨ, ਕਿ ਗਮਾਂ ਮੁਕਤ ਬੇਗਮਪੁਰਾ ਹੋਣਾ ਚਾਹੀਦਾ, ਜਿਸ ਵਿੱਚ ਕੋਈ ਗਮ ਨਾ ਹੋਵੇ, ਕੋਈ ਅਤਿਆਚਾਰ ਨਾ ਹੋਵੇ, ਕੋਈ ਹਿੰਸਾ ਨਾ ਹੋਵੇ, ਜੀਓ ਔਰ ਜੀਣੇ ਦਾ ਕੰਸੈਪਟ ਹੋਵੇ। ਉਹਦੇ ਵਿੱਚ ਜੇ ਤੁਹਾਡਾ ਦੁਸ਼ਮਣ ਵੀ ਹੈ ਤਾਂ ਉਹਦੀ ਤੁਸੀਂ ਲੜਾਈ ਕਰਕੇ, ਵੈਰ ਕਰਕੇ ਉਹਨੂੰ ਆਪਣਾ ਮਿੱਤਰ ਨਹੀਂ, ਕਿਉਂਕਿ ਵੈਰ ਨਾਲ ਵੈਰ ਕਦੇ ਖਤਮ ਨਹੀਂ ਹੁੰਦਾ, ਵੈਰ ਨਾਲ ਵੈਰ ਵੱਧਦਾ ਆ। ਜੇ ਕੋਈ ਮਿੱਤਰ ਤੁਹਾਡਾ ਵੈਰੀ ਵੀ ਬਣਦਾ ਤੇ ਉਹ ਪਿਆਰ ਨਾਲ, ਭਰਾਤਰੀ ਭਾਵਨਾ। ਤੁਸੀਂ ਦੇਖੋ, ਲੋਕਾਂ ਦੀਆਂ ਹੱਤਿਆਵਾਂ ਕਰਨ ਵਾਲੇ ਦੇ ਹੱਥੋਂ ਵੀ ਉਂਗਲੀ ਮਾਰਦੇ ਹੋਏ ਜਿਹੜਾ ਗੜਾਸਾ ਸਟਾ ਕੇ ਉਹਨੂੰ ਤਥਾਗਤ ਬੁੱਧ ਨੇ ਆਪਣੇ ਪ੍ਰਚਾਰ ਪ੍ਰਸਾਰ ਮਾਨਵਤਾਵਾਦੀ ਕਲਿਆਣਕਾਰੀ ਸੋਚ ਦੇ ਵਿੱਚ ਲਾਇਆ। ਦੂਸਰਾ, ਜਿਨ੍ਹਾਂ ਨੂੰ ਅਛੂਤ ਕਹਿੰਦੇ ਸੀ, ਉਹਨਾਂ ਨੂੰ ਵੀ ਤਥਾਗਤ ਬੁੱਧ ਨੇ ਜਿਹੜਾ ਉਹ ਬਰਾਬਰੀ ਦਾ ਦਰਜਾ ਦੇ ਕੇ ਪ੍ਰੈਕਟੀਕਲ ਪ੍ਰੈਕਟੀਕਲ ਲੋਕਤੰਤਰ ਦੀ ਜਿਹੜੀ ਹੈ ਉਹ ਸਥਾਪਨਾ ਕੀਤੀ ਹੈ। ਇਹੀ ਤਾਂ ਜਿਹੜਾ ਅਜੋਕੇ ਸਮੇਂ ਤੇ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸੁਨੇਹਾ ਆ। ਲੇਕਿਨ ਸਮਾਜ ਦੇ ਵਿੱਚ ਅੱਜ ਵੀ ਜਿਹੜੀ ਹੈ ਉਹ ਵਿਵਸਥਾ ਜਿਉਂ ਦੀ ਤਿਉਂ ਖੜੀ ਹੈ। ਇੱਕ ਭਾਰਤ ਦੀ ਉੱਚ ਸੁਪਰੀਮ ਕੋਟੀ ਦੀ ਕੁਰਸੀ ਤੇ ਬਹਿ ਕੇ ਵੀ ਜਿਹੜੀ ਆ ਦ੍ਰੋਪਦੀ ਮੁਰਮੂ ਵਰਗੀ, ਉਹ ਸਮਾਜਿਕ ਗੰਦਗੀ ਜਿਹੜੀ ਵਿਵਸਥਾ ਕਰਕੇ ਉਹ ਮੰਦਰ ਦੇ ਵਿੱਚ ਜਾ ਨਹੀਂ ਸਕਦੀ। ਐਡੀ ਵੱਡੀ, ਜਦ ਕਿ ਫੌਜਾਂ ਉਹਦੇ ਕੰਟਰੋਲ 'ਚ ਨੇ, ਔਰ ਸਾਰਾ ਲੋਕਤੰਤਰ, ਜਿੰਨੇ ਐਮਪੀ ਐਮਐਲਏ, ਜਿੰਨੇ ਵੀ ਐਮਪੀ ਬਣਦੇ, ਉਹਨਾਂ ਚੋਂ ਪ੍ਰਧਾਨ ਮੰਤਰੀ ਬਣਦਾ, ਸਹੁੰ ਉਸ ਨੂੰ ਸੰਵਿਧਾਨ ਦੀ ਚੁਕਾਈ ਜਾਂਦੀ ਹੈ। ਲੋਕਤੰਤਰ ਦੀ ਸਹੁੰ ਉਸ ਨੂੰ ਜਿਹੜੀ ਹੈ ਰਾਸ਼ਟਰਪਤੀ ਚੁਕਾਉਂਦਾ, ਪਰ ਉਹਨੂੰ ਅੱਜ ਜੇ ਮੰਦਰ ਦਾ ਨਿਰਮਾਣ ਹੋ ਰਿਹਾ ਤਾਂ ਉੱਥੇ ਵੀ ਅਛੂਤ ਕਰਕੇ ਨਹੀਂ ਬੁਲਾਇਆ ਜਾ ਰਿਹਾ। ਜੇ ਪਾਰਲੀਮੈਂਟ ਦਾ ਨਿਰਮਾਣ ਹੋ ਰਿਹਾ ਤੇ ਉਹਦਾ ਉਦਘਾਟਨ ਕਰਨਾ ਤੇ ਉੱਥੇ ਵੀ ਅਛੂਤ ਕਰਕੇ ਨਹੀਂ ਬੁਲਾਇਆ ਜਾ ਰਿਹਾ। ਇਹ ਸਮਾਜਿਕ ਗੰਦਗੀ, ਸਮਾਜਿਕ ਵਿਵਸਥਾ ਜਿਹੜੀ ਆ, ਜੇ ਤੋੜੀ ਤਾਂ ਪਹਿਲਾਂ ਬੁੱਧ ਨੇ ਤੋੜੀ ਆ, ਤਾਂ ਪੂਰਾ ਭਾਰਤ ਜਿਹੜਾ ਉਹ ਬੁੱਧਮਈ ਭਾਰਤ ਬਣਿਆ, ਸੋਨੇ ਦੀ ਚਿੜੀ ਬਣਿਆ। ਤੇ ਉਸ ਤੋਂ ਬਾਅਦ ਜੇ ਤੋੜੀ ਤਾਂ ਅਸ਼ੋਕ ਸਮਰਾਟ ਨੇ ਤੋੜੀ ਆ, ਪੂਰਾ ਏਸ਼ੀਆ ਬੁੱਧਮਈ ਬਣਿਆ। ਜੇ ਤੀਸਰਾ ਕ੍ਰਾਂਤੀਕਾਰੀ ਵਿਸ਼ਵ ਜਿਹੜਾ ਉਹ ਰਤਨ ਮਹਾ ਜਿਹੜਾ ਮਾਨਵ ਬੋਧੀ ਸਤਵ, ਜਿਸ ਨੇ ਬਾਣਾ ਵੀ ਨਹੀਂ ਪਾਇਆ ਲੇਕਿਨ ਬੋਧੀ ਸਤਵ ਦਾ ਦਰਜਾ ਲਿਆ, ਕਿਉਂਕਿ ਉਹਨੇ ਉੱਚ ਕੋਟੀ ਦੀ ਸਿੱਖਿਆ, ਬੱਤੀ ਡਿਗਰੀਆਂ ਦਾ ਮਾਲਕ, ਬੱਤੀ ਡਿਗਰੀਆਂ ਆ ਜਿਹੜੀਆਂ ਡਿਗਰੀਆਂ ਐਜੂਕੇਸ਼ਨ 'ਚ ਇਹ ਨਹੀਂ ਇਕੱਠੀਆਂ ਹੁੰਦੀਆਂ, ਇਹ ਤਾਂ ਅੱਠ ਦਸ ਡਿਗਰੀਆਂ, ਲੇਕਿਨ ਬੱਤੀ ਡਿਗਰੀਆਂ ਕਿਉਂ ਕਿਹਾ ਜਾਂਦਾ? ਜਿਸ ਨੇ ਸਮਾਜ ਸ਼ਾਸਤਰ ਦੀ ਵਿੱਦਿਆ ਲਈ, ਜਿਸ ਨੇ ਰਾਜਨੀਤਿਕ ਸ਼ਾਸਤਰ ਦੀ ਵਿੱਦਿਆ ਲਈ, ਜਿਸ ਨੇ ਧਰਮ ਸ਼ਾਸਤਰ ਦੀ ਵਿੱਦਿਆ ਲਈ, ਮਨੋਵਿਗਿਆਨ ਦੀ ਵਿੱਦਿਆ ਲਈ, ਔਰ ਇੱਥੇ ਉਹਦੀ ਬਦੌਲਤ ਡੈਮਾਂ ਨੂੰ ਬਣਾਇਆ, ਰਿਜ਼ਰਵ ਬੈਂਕਾਂ ਬਣਾਈਆਂ ਔਰ ਖੋਜਾਂ ਖਾਨਾਂ ਦੇ ਵਿੱਚ ਕੀਤੀਆਂ। ਤੇ ਅੱਜ ਵੀ ਸਭ ਤੋਂ ਵੱਧ ਜਿਹੜੇ ਬੁੱਤ ਆ ਉਹ ਅੰਬੇਡਕਰ ਦੇ ਇਸ ਕਰਕੇ ਤੋੜੇ ਜਾਂਦੇ ਆ ਕਿ ਇਹ ਬੰਦੇ ਦੀ ਸੋਚ ਤੇ ਜੇ ਲੋਕ ਤੁਰ ਪਏ ਤਾਂ ਪ੍ਰਬੁੱਧ ਭਾਰਤ ਬਣੇਗਾ, ਪ੍ਰਬੁੱਧ ਭਾਰਤ ਬਣੇਗਾ। ਤੇ ਕਿਉਂਕਿ ਦੁਨੀਆ ਦੇ ਜਿਹੜੇ ਦੇਸ਼ ਆ ਉਹ ਕਹਿੰਦੇ ਜੇ ਭਾਰਤ ਦੇ ਵਿੱਚੋਂ, ਨੈਲਸਨ ਮੰਡੇਲਾ ਕਹਿੰਦਾ ਜੇ ਕੋਈ ਲੈਣ ਯੋਗ ਚੀਜ਼ ਹੈ ਉਹ ਭਾਰਤੀ ਸੰਵਿਧਾਨ ਹੈ। ਔਰ ਜੇ ਕੋਈ ਜਿਹੜਾ ਓਬਾਮਾ ਅਮਰੀਕਾ ਦਾ ਰਾਸ਼ਟਰਪਤੀ ਜਦੋਂ ਭਾਰਤ ਵਿੱਚ ਆਉਂਦਾ, ਕਹਿੰਦਾ ਤਿੰਨ ਸੌ ਸਾਲ ਦੇ ਵਿੱਚ ਅਮਰੀਕਾ ਦੀ ਯੂਨੀਵਰਸਿਟੀ ਦੇ ਵਿੱਚ ਇੰਨਾ ਪੜ੍ਹਿਆ ਲਿਖਿਆ ਕੋਈ ਵਿਅਕਤੀ ਨਹੀਂ ਹੋਇਆ ਜਿੰਨਾ ਅੰਬੇਡਕਰ ਹੋਇਆ। ਜੇ ਉਹ ਸਾਡੇ ਭਾਰਤ ਦੇ ਵਿੱਚ ਪੈਦਾ ਹੁੰਦਾ ਤਾਂ ਅਸੀਂ ਉਹਨੂੰ ਸੂਰਜ ਕਹਿੰਦੇ, ਉਹ ਸੂਰਜ ਜਿਹੜਾ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਖੇਤਰ ਦੇ ਵਿੱਚ ਰੋਸ਼ਨੀ ਵੰਡਣ ਵਾਲਾ ਆ। ਇਸ ਕਰਕੇ ਉਹਨਾਂ ਨੂੰ ਬੋਧੀਸਤਵ ਕਿਹਾ ਜਾਂਦਾ। ਅੱਜ ਉਹਦੇ ਬੁੱਤ ਇਸੇ ਕਰਕੇ ਤੋੜੇ ਜਾਂਦੇ ਆ ਕਿ ਜਿਹਦੇ ਬੁੱਤ ਇੰਨੇ ਡਰਾਉਂਦੇ ਆ, ਉਹਦੀ ਸੋਚ ਅਗਰ ਲਾਗੂ ਹੋ ਗਈ ਤਾਂ ਇਸ ਦੇ ਭਾਰਤ ਦੇ ਵਿੱਚ ਲੋਕਤੰਤਰ ਦੀ ਸਥਾਪਨਾ ਹੋ ਗਈ। ਭਾਰਤ ਦੇ ਵਿੱਚੋਂ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਵੇਗੀ, ਇੱਥੇ ਬੇਗਮਪੁਰਾ ਬਸੇਗਾ, ਕਿਉਂਕਿ ਖੋਜਾਂ ਹੋਣਗੀਆਂ, ਰੁਜ਼ਗਾਰ ਦਿੱਤੇ ਜਾਣਗੇ। ਇਹ ਜਿਹੜੇ ਬੁੱਧ ਦੇ ਟਾਈਮ ਤੇ ਰਾਜਿਆਂ ਨੇ ਬੁੱਧ ਦੀ ਗੱਲ ਨੂੰ ਮੰਨ ਕੇ ਰਾਜੇ, ਰਾਜਾ ਪ੍ਰਸੈਨਜਿਤ, ਰਾਜਾ ਬਿੰਬਸਾਰ, ਰਾਜਾ ਉਹਦਾ ਬਾਪ ਸੁਧੋਧਨ, ਇਹ ਸਾਰੇ ਵੱਡੇ ਵੱਡੇ ਰਾਜੇ ਜਿਹੜੇ ਆ ਉਹ ਬੁੱਧ ਦੀ ਸੋਚ ਤੇ ਚੱਲੇ ਸੀ। ਤੇ ਇਸ ਕਰਕੇ ਸਾਥੀਓ, ਇਹ ਜਿਹੜਾ ਸੁਨੇਹਾ ਆ, ਇਹ ਜੇ ਆ ਮੋਬਾਈਲ ਦੇ ਵਿੱਚ ਅੱਜ ਤੁਸੀਂ ਇੱਥੇ ਬੈਠੇ ਆਪਣੇ ਅਮਰੀਕਾ 'ਚ ਜਾਂ ਇੰਗਲੈਂਡ 'ਚ ਜਾਂ ਹੋਰ ਕੰਟਰੀਆਂ 'ਚ ਬੈਠੇ ਬੱਚੇ ਦੇ ਨਾਲ ਜਿਹੜੀ ਆ ਉਹ ਸਿੱਧੀ ਗੱਲਬਾਤ ਵੀਡੀਓ ਕਾਲ ਕਰਕੇ ਵੀ ਮੇਰਾ ਬੱਚਾ, ਮੇਰੀ ਬੱਚੀ ਕੀ ਕਰ ਰਹੀ ਹੈ। ਇਹ ਟੈਕਨੋਲੋਜੀ ਇਹ ਕਿਸੇ ਹੋਰ ਦੀ ਨਹੀਂ, ਇਹ ਬੁੱਧ ਦੀ ਟੈਕਨੋਲੋਜੀ ਆ। ਕਿਉਂਕਿ ਜਿਹੜੀਆਂ ਬੋਧੀ ਕੰਟਰੀਆਂ ਆ, ਜਾਪਾਨ ਆ, ਜਿਹੜੀ ਚਾਈਨਾ ਆ, ਇਹ ਸਾਰੀਆਂ ਅੱਜ ਬੁੱਧ ਦੇ ਸੋਚ ਤੇ ਚੱਲ ਕੇ, ਟੈਕਨੋਲੋਜੀ ਦੇ ਨਾਲ ਚੱਲ ਕੇ ਤੁਹਾਨੂੰ ਸੁਨੇਹਾ ਦੇ ਰਹੀਆਂ ਬਈ ਤੁਸੀਂ ਵੀ ਅਗਰ ਬੁੱਧ ਦੇ ਰਸਤੇ ਤੇ ਚੱਲੋਗੇ ਤਾਂ ਸਾਡੇ ਵਾਂਗੂ ਤਰੱਕੀ ਕਰੋਗੇ। ਤੋ ਅਗਲੀ ਪੇਸ਼ਕਾਰੀ ਲੇਟ ਸੀ, ਇਸ ਕਰਕੇ ਮੈਂ ਜਿਹੜਾ ਇਹ ਟਾਈਮ ਲਿਆ। ਜੇ ਤੁਹਾਨੂੰ ਚੰਗਾ ਲੱਗਦਾ ਤੇ ਤੁਸੀਂ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਕਰੋ, ਕਿਉਂਕਿ ਇਹ ਕੰਮ ਜਿਹੜਾ ਤੁਹਾਨੂੰ ਬੱਚੇ ਟ੍ਰੇਨਡ ਕਰ ਰਹੇ ਆ, ਇਹ ਡੇਢ ਡੇਢ ਲੱਖ, ਦੋ ਦੋ ਲੱਖ, ਢਾਈ ਢਾਈ ਲੱਖ, ਤਿੰਨ ਤਿੰਨ ਲੱਖ ਰੁਪਈਆ ਲੈ ਕੇ ਗਾਇਕ ਨਹੀਂ ਤੁਹਾਨੂੰ ਇਹ ਸਿੱਖਿਆ ਦੇ ਸਕਦੇ, ਜਿਹੜੀ ਸਿੱਖਿਆ ਇਹ ਅੱਜ ਸਿਰਫ ਤੇ ਸਿਰਫ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਤੁਹਾਡੇ ਵਿੱਚ ਆਏ ਆ। ਔਰ ਮਾਤਾ ਸਵਿਤਰੀ ਬਾਈ ਫੂਲੇ ਜਿਹਨੇ ਮਨ ਦੀ ਵਰਤੋਂ ਕਰਨੀ ਦੱਸੀ ਆ ਕਿ ਗੁਰੂ ਸਾਹਿਬ ਕਹਿੰਦੇ ਸੀ ਮਨ ਜੀਤ ਜਗ ਜੀਤ, ਮਨ ਨੂੰ ਚਲਾਉਣ ਵਾਲਾ ਯੰਤਰ ਜੇ ਅਠਾਰ੍ਹਵੀਂ ਸਦੀ ਦੇ ਵਿੱਚ ਕਿਸੇ ਨੇ ਤੁਹਾਨੂੰ ਦਿੱਤਾ, ਉੱਨੀਵੀਂ ਸਦੀ ਦੇ ਵਿੱਚ, ਉਹ ਰਾਸ਼ਟਰਪਿਤਾ ਜੋਤੀ ਰਾਓ ਫੂਲੇ ਤੇ ਮਾਤਾ ਸਵਿਤਰੀ ਬਾਈ ਫੂਲੇ ਨੇ ਦਿੱਤਾ। ਤੇ ਇਹ ਜੇ ਨਾਟਕ ਤੋਂ ਚੰਗਾ ਲੱਗਦਾ ਤੇ ਜ਼ਰੂਰ ਹੌਸਲਾ ਅਫਜ਼ਾਈ ਕਰੋ ਤਾਂ ਕਿ ਇਹਨਾਂ ਦਾ ਹੌਸਲਾ ਵਧੇ। ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਪਿੰਡ ਚੱਲੋ, ਘਰ ਘਰ ਚੱਲੋ। ਇਹ ਅਸੀਂ doctor B R Ambedkar park ਤੋਂ ਤਹੱਈਆ ਕਰਕੇ ਪਹਿਲਾ ਨਾਟਕ ਬੱਚਿਆਂ ਦਾ ਇੱਥੇ ਕੀਤਾ, ਫਿਰ ਅਸੀਂ ਕਪੂਰਥਲੇ ਖੋਜੇਵਾਲ ਜਿਹੜਾ ਉਹ ਪਿੰਡ ਦੇ ਵਿੱਚ ਕਰਾਂਗੇ, ਫਿਰ ਅਸੀਂ ਬਲਾਚੌਰ ਕਰਾਂਗੇ। ਅਸੀਂ ਇਹ ਤਹੱਈਆ ਕਰਕੇ ਚੱਲੇ ਹਾਂ ਕਿ ਜੇ ਦੁੱਖ ਦਾ ਕਾਰਨ ਤੇ ਦੁੱਖ ਦਾ ਨਿਵਾਰਨ ਸਾਨੂੰ ਪਤਾ ਲੱਗ ਗਿਆ ਤੇ ਇਹ ਜਿਹੜਾ ਸੁਨੇਹਾ ਆ ਇਹ ਘਰ ਘਰ ਲੈ ਕੇ ਜਾਣਾ ਜ਼ਰੂਰੀ ਆ, ਲੋਕਾਂ ਨੂੰ ਜਗਾਉਣਾ ਜ਼ਰੂਰੀ ਆ। ਇਹੀ ਤਾਂ ਸੰਦੇਸ਼ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਆਪਣੀ ਲਾਸਟ ਸਮੇਂ ਤੇ ਭਿਕਸ਼ੂਆਂ ਨੂੰ ਕਿਹਾ ਸੀ ਕਿ ਭਿਕਸ਼ੂਓ, ਇਹ ਜਿਹੜਾ ਭੀਖ ਭਿਖਾਰੀ ਬਣਨ ਵਾਸਤੇ ਨਹੀਂ ਹੈ, ਇਹ ਭੀਖ ਭਿਖਾਰੀ ਬਣਨ ਵਾਸਤੇ ਨਹੀਂ ਹੈ। ਇਹ ਗਿਆਨ ਜਿਹੜਾ ਤੁਹਾਨੂੰ ਹਾਸਲ ਹੋਇਆ, ਇਸ ਗਿਆਨ ਤੋਂ ਸਿੱਖਿਆ ਲੈ ਕੇ ਤੁਸੀਂ ਗਾਉਂ ਗਾਉਂ, ਪਿੰਡ ਪਿੰਡ ਜਾਣਾ ਆ, ਤੇ ਜਦੋਂ ਜਾਓਗੇ, ਜਿੱਥੇ ਭੁੱਖ ਲੱਗੇਗੀ ਉੱਥੇ ਖਾਣਾ ਜੋ ਤੁਹਾਨੂੰ ਮਿਲੇਗਾ, ਉਹ ਸੱਤਾਂ ਘਰਾਂ ਤੋਂ ਵੀ ਬੁਰਕੀ ਬੁਰਕੀ ਮਿਲੇਗੀ, ਉਹਨਾਂ ਤੋਂ ਖਾਣਾ, ਪਰ ਉਹਨਾਂ ਨੂੰ ਗਿਆਨ ਵੰਡ ਕੇ ਆਉਣਾ, ਗਿਆਨ ਵੰਡ ਕੇ। ਡਾਕਟਰ ਅੰਬੇਡਕਰ ਨੇ ਇਹ ਉਪਰਾਲਾ ਇਦਾਂ ਦਾ ਕੀਤਾ ਕਿ ਪੂਰੇ ਦੇਸ਼ ਅੰਦਰ ਗਿਆਨ ਦੇਣ ਵਾਸਤੇ ਜਿਹੜੀ ਸਿੱਖਿਆ ਆ, ਉਹ ਤੁਸੀਂ ਭੁੱਖੇ ਨਾ ਰਹੋ, ਤਾਂ ਅਧਿਆਪਕਾਂ ਨੂੰ ਤਨਖਾਹ ਦੇ ਪ੍ਰਬੰਧ ਕੀਤੇ ਆ। ਔਰ ਪੂਰੇ ਭਾਰਤ ਦੇ ਵਿੱਚ ਜਿਹੜੇ ਸਕੂਲ ਕਾਲਜ ਖੋਲ੍ਹੇ ਆ, ਇਹ ਪਰਮ ਪੂਜੇ ਡਾਕਟਰ ਅੰਬੇਡਕਰ ਦੀ ਬਦੌਲਤ ਹੈ। ਤੋ ਇਹ ਜਿਹੜਾ ਸੰਗਤ ਨੂੰ ਜਿਹੜਾ ਆ, ਇਹ ਪ੍ਰੇਰਨਾ ਲੈ ਕੇ ਇਹ ਜਿਹੜੇ ਨਾਟਕ ਤੋਂ ਜਾਣਾ ਚਾਹੀਦਾ। ਬੱਚਿਆਂ ਨੂੰ ਜਿੱਥੇ ਜਿੱਥੇ ਐਜੂਕੇਟਡ ਕਰਦੇ ਆ ਨੌਕਰੀ ਪੇਸ਼ੇ ਲਈ, ਉੱਥੇ ਉੱਥੇ ਆਪਣੇ ਹੱਕ ਅਧਿਕਾਰ ਦੀ ਲੜਾਈ ਲੜਨ ਦੇ ਲਈ ਵੀ ਤਿਆਰ ਕਰਨਾ ਚਾਹੀਦਾ। ਇਹ ਨਹੀਂ ਕਿ ਕਿਸੇ ਦੇ ਨਾਲ ਯੁੱਧ ਕਰਨਾ ਜਾਂ ਝਗੜਾ ਕਰਨਾ, ਨਹੀਂ, ਸਿਰਫ ਇਹ ਆ ਜਿੱਥੇ ਮੇਰੀ ਯੋਗਤਾ ਦੀ ਕੋਈ ਵੈਲਿਊ ਨਹੀਂ, ਜਿੱਥੇ ਮੈਨੂੰ ਬਰਾਬਰਤਾ ਦੇ ਵਿੱਚ ਨਹੀਂ ਰੱਖਿਆ ਜਾਂਦਾ, ਜਿੱਥੇ ਮੈਨੂੰ ਭਾਈਚਾਰੇ 'ਚ ਨਹੀਂ ਰੱਖਿਆ ਜਾਂਦਾ, ਉਹ ਚਾਹੇ ਧਾਰਮਿਕ ਡੇਰਾ ਆ ਤੇ ਚਾਹੇ ਧਰਮ ਗੁਰੂ ਆ, ਉਹ ਜੇ ਆਪਣੀ ਜਾਤੀ ਵਾਲਿਆਂ ਲਈ ਦੁਆਰ ਖੋਲ੍ਹਦਾ, ਆਪਣੇ ਰਿਸ਼ਤੇਦਾਰਾਂ ਲਈ ਦੁਆਰ ਖੋਲ੍ਹਦਾ, ਉਹ ਮਾਨਵਤਾਵਾਦੀ ਸੋਚ ਤੋਂ ਪਰੇ ਹਟਦਾ ਤੇ ਉਹ ਭ੍ਰਿਸ਼ਟਾਚਾਰ ਆ, ਉਹ ਡੇਰਾ ਨਹੀਂ ਹੈ, ਉਹ ਭ੍ਰਿਸ਼ਟਾਚਾਰ ਆ। ਕਿਉਂਕਿ ਉਹ ਕਹਿੰਦਾ ਕਿ ਮੇਰਾ ਭਲਾ ਹੋ, ਮੇਰੇ ਪਰਿਵਾਰ ਦਾ ਭਲਾ ਹੋ, ਤੇ ਬਾਕੀ ਜਿਹੜੇ ਆ ਉਹ ਸਿਰਫ ਤੇ ਸਿਰਫ ਸਫਾਈ ਕਰਮਚਾਰੀ ਬਣ, ਸੜਕਾਂ ਸਾਫ਼ ਕਰਨ ਵਾਲੇ ਬਣ, ਸੜਕਾਂ ਬਣਾਉਣ ਵਾਲੇ ਬਣ, ਦਾਲਾਂ ਚੁਗਣ ਵਾਲੇ ਬਣ ਔਰ ਲੰਗਰ ਵਰਤਾਉਣ ਵਾਲੇ ਬਣ। ਪਰ ਇਹ ਆਪਣੀ ਗਿਆਨ ਕੁਆਲਿਟੀ ਦੇ ਆਧਾਰ ਤੇ, ਇਹਨਾਂ ਨੂੰ ਯੋਗਤਾ ਦੇ ਆਧਾਰ ਤੇ ਅਹੁਦਾ ਜਿਹੜਾ ਧਰਮ ਗੁਰੂ ਦਾ ਨਹੀਂ ਮਿਲਣਾ ਚਾਹੀਦਾ। ਇੱਥੋਂ ਤੱਕ ਕਿ ਸਾਡੇ ਗੁਰੂਆਂ ਨੂੰ ਹਜੇ ਤੱਕ ਅਹੁਦਾ ਗੁਰੂ ਦਾ ਸਾਡੇ ਆਪਣੇ ਜਾਤੀ ਦੇ ਸਮਾਜ ਤੋਂ ਬਿਨਾਂ ਕਿਸੇ ਨੇ ਨਹੀਂ ਦਿੱਤਾ, ਤੇ ਉੱਥੇ ਜਾਣ ਦੀ ਕੋਈ ਲੋੜ ਨਹੀਂ। ਜੇ ਇਹਨਾਂ ਸਕੂਲਾਂ ਦੀ ਬਦੌਲਤ ਤੁਸੀਂ ਜਿਹੜੇ ਚਪੜਾਸੀ, ਪੰਚ, ਸਰਪੰਚ, ਪਟਵਾਰੀ, ਡਾਕਟਰ, ਵਕੀਲ, ਜੱਜ, ਜੁਡੀਸ਼ੀਅਲ ਚ ਆਈਏਐਸ, ਆਈਪੀਐਸ, ਹੋਰ ਸਾਰੀਆਂ ਸੈਨਾਵਾਂ ਦੇ ਕਮਾਂਡਰ ਬਣ ਸਕਦੇ ਆ, ਤੇ ਫਿਰ ਸਾਨੂੰ ਜਿੱਥੇ ਗਲਤ ਸਿੱਖਿਆ ਮਿਲਦੀ ਆ ਉੱਥੇ ਨਹੀਂ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ। ਸਾਨੂੰ ਆਪਣੀ ਹੋਣੀ ਦੇ ਆਪ ਮਾਲਕ ਬਣਨ ਵਾਸਤੇ ਆਪੋ ਦੀਪੋ ਭਵ ਦਾ ਕੰਸੈਪਟ ਜਿਹੜਾ ਉਹ ਅਡਾਪਟ ਕਰਨਾ ਚਾਹੀਦਾ ਕਿ ਆਪਣੀ ਹੋਣੀ ਦੇ ਆਪ ਮਾਲਕ ਬਣੋ। ਔਰ ਦੂਸਰਾ ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜਿਹੜੀ ਉਦੇਸ਼ਿਕਾ ਸੰਵਿਧਾਨ ਵਿੱਚ ਲਿਖੀ ਆ, ਉਹ 'ਚ ਚਾਹੇ ਧਰਮ ਆ ਤੇ ਚਾਹੇ ਸਮਾਜ ਆ, ਚਾਹੇ ਰਾਜਨੀਤੀ ਆ, ਉਹਨੂੰ ਬੌਨਾ ਕਰਕੇ ਰੱਖ ਦਿੱਤਾ ਕਿ ਨਾ ਜਾਤੀ, ਨਾ ਧਰਮ, ਨਾ ਭਾਸ਼ਾ, ਨਾ ਲਿੰਗ, ਇਹ ਕੁਝ ਨਹੀਂ ਦੇਖਿਆ ਜਾਏਗਾ। ਵਿਅਕਤੀ ਚਾਹੇ ਲੜਕੀ ਆ, ਚਾਹੇ ਲੜਕਾ ਆ, ਉਹਦੀ ਜਾਤ ਨਹੀਂ, ਉਹਦਾ ਧਰਮ ਨਹੀਂ, ਉਹਦੀ ਭਾਸ਼ਾ ਨਹੀਂ, ਸਿਰਫ ਤੇ ਸਿਰਫ ਉਹਦੀ ਵਿਦਵਤਾ ਦੇਖਣੀ ਹੋਏਗੀ ਔਰ ਵਿਦਵਤਾ ਦੇ ਆਧਾਰ ਤੇ ਉਹ ਦੇਸ਼ ਦੇ ਵਿੱਚ ਸ਼ਾਸਨ ਪ੍ਰਸ਼ਾਸਨ 'ਚ ਹਰ ਖੇਤਰ 'ਚ ਜਾ ਸਕਦਾ। ਇਸ ਕਰਕੇ ਸੰਵਿਧਾਨ ਸਭ ਤੋਂ ਸੁਪਰੀਮ ਆ ਔਰ ਬੁੱਧਾ ਦੀ ਸੋਚ, ਬੁੱਧ ਕੋਈ ਬਾਣੇ ਦਾ ਨਾਂ ਨਹੀਂ ਹੈ, ਬੁੱਧ ਹੈ ਵਿਦਵਤਾ ਦਾ ਨਾਂ। ਮੈਂ ਆਪਣੀ ਬੁੱਧੀ ਦੀ ਸ਼ਰਨ ਜਾਂਦਾ ਹਾਂ। ਮੈਂ ਜਦੋਂ ਬੁੱਧੀ ਦੀ ਸ਼ਰਨ ਜਾਂਦਾ ਹਾਂ ਤੇ ਮੈਂ ਧੰਮ ਦੀ ਸ਼ਰਨ ਜਾਂਦਾ ਹਾਂ। ਧੰਮ ਹੈ ਗਿਆਨ, ਉਹਦੇ ਅਧਿਐਨ ਅਧਿਐਨ ਕਰਨਾ, ਗਹਿਰਾਈ 'ਚ ਜਾਣਾ, ਜਿਵੇਂ ਸਮੁੰਦਰ ਦੇ ਵਿੱਚ ਜਿਹੜੀਆਂ ਸਾਰੀਆਂ ਨਦੀਆਂ ਨਾਲੇ ਜਾ ਕੇ ਸਮੁੰਦਰ ਦਾ ਰੂਪ ਹੋ ਜਾਂਦੇ ਆ, ਇਸ ਤਰ੍ਹਾਂ ਧੰਮ ਦੇ ਵਿੱਚ ਆ ਕੇ ਧੰਮ ਦੇ ਜਿਹੜੇ ਆ ਉਹ ਬੰਦਾ ਸਮੁੰਦਰ ਦਾ ਰੂਪ ਹੋ ਜਾਂਦਾ। ਗਿਆਨ ਦੀ ਕੋਈ ਸੀਮਾ ਨਹੀਂ, ਪਰ ਜਿਹੜਾ ਗਿਆਨ ਮੈਨੂੰ ਹਾਸਲ ਹੋਇਆ ਇਹ ਸਾਰਿਆਂ ਨੂੰ ਮਿਲਣਾ ਚਾਹੀਦਾ। ਫੇਰ ਹੈ ਸੰਘ ਦੀ ਸ਼ਰਨ ਜਾਣਾ, ਬਈ ਸੰਗਠਨ ਬਣਾਉਣਾ, ਲੋਕਤੰਤਰ ਬਣਾਉਣਾ, ਕਿਉਂਕਿ ਜਿਹੜਾ ਤਥਾਗਤ ਨੇ ਕਿਹਾ ਧੰਮ ਦਾ ਜਿਹੜਾ ਆਉਣ ਵਾਲੇ ਜਿਹੜੇ ਸੀਨ ਆ ਉਹਦੇ 'ਚ ਤੁਹਾਨੂੰ ਦੱਸਾਂਗੇ। ਜਿਵੇਂ ਬਾਬਾ ਸਾਹਿਬ ਨੇ ਜਿਹੜਾ ਲੋਕਤੰਤਰ ਦੇ ਵਿੱਚ ਸਿਰਫ ਤੇ ਸਿਰਫ ਵਿਅਕਤੀ ਵਿਸ਼ੇਸ਼ ਰੱਖਿਆ, ਨਾ ਕੋਈ ਜਾਤ ਨਾ ਧਰਮ, ਔਰ ਵਿਅਕਤੀ ਆਪਣੀ ਕੁਆਲਿਟੀ ਨਾਲ ਪ੍ਰਸ਼ਾਸਨ 'ਚ ਜਾ ਸਕਦਾ, ਵਿਅਕਤੀ ਆਪਣੇ ਹਿੱਤ ਦਾ ਵੋਟ ਦੇ ਨਾਲ, one vote one value, one man one value, ਔਰ ਆਪਣੀ ਵਿਦਵਤਾ ਦੇ ਨਾਲ ਆਪਣਾ ਜੇ ਦੁੱਖ ਆ, ਦੁੱਖ ਦਾ ਨਿਵਾਰਨ ਕਰਨ ਵਾਸਤੇ ਵੋਟ ਦਾ ਸਹੀ ਇਸਤੇਮਾਲ ਕਰਨ ਕੇ ਕਰਕੇ ਪ੍ਰਬੁੱਧ ਭਾਰਤ ਬਣਾ ਸਕਦਾ। ਇਹ ਹੈ ਲੋਕਤੰਤਰ। ਇਹ ਨਹੀਂ ਹੈ ਮੇਰੇ ਬੱਚੇ ਜੀਣ, ਮੇਰੇ ਜਿਹੜਾ ਪਰਿਵਾਰ ਜੀਵੇ। ਤੁਸੀਂ ਸਭ ਸਮਾਜ ਲਈ ਜਿਹੜਾ ਆ ਇੱਕਮਿੱਕ ਹੋ ਕੇ ਸੰਗਠਨ ਬਣਾ ਕੇ ਜਿਹੜਾ ਵੋਟ ਰਾਹੀਂ ਆਪਣੇ ਜਿਹੜੇ ਆ ਉਹ ਚੰਗੇ ਜਿਹੜੇ ਆ ਸ਼ਾਸਕ ਪੈਦਾ ਕਰ ਸਕਦੇ ਆ, ਵਿਦਵਤਾ ਰਾਹੀਂ ਦੇਸ਼ ਦੀ ਹਰ ਕੁਰਸੀ ਤੱਕ ਪਹੁੰਚ ਸਕਦੇ ਆ। ਤੋ ਅਗਲੀ ਆਈਟਮ ਪੇਸ਼ਕਾਰੀ ਲੈ ਕੇ ਆ ਰਹੇ ਆ Doctor B R Ambedkar Welfare Society ਵੱਲੋਂ। ਹੁਣ ਹੈ।